ਇੱਕ ਗੱਲ ਤਾਂ ਸੱਚ ਆ ਹਨਾ, ਮੈਂ ਬੰਦਾ ਗਲਤੀ ਕਰ ਤਾਂ ਬਹਿੰਦਾ ਪਰ ਬਾਅਦ ਵਿੱਚ ਬਹੁਤ ਪਛਤਾਉਂਦਾ।
ਕੋਈ ਨਾ ਪੁੱਤ।
Kammo, Kammo ਤੂੰ ਕਿੱਥੇ ਕਿੱਥੇ ਨਹੀਂ ਲੱਭਿਆ ਤੈਨੂੰ ਮੈਂ।
ਹਾਂ, ਮੈਂ ਮੈਂ ਇੱਥੇ ਆਈ ਹੈਗੀ, ਮੰਮੀ ਲੈ ਕੇ ਆਏ ਮੈਨੂੰ, ਪਰ ਕੀ ਕਰਾਂ, ਤੂੰ ਇਹ ਨਾ ਸੋਚੀ ਵੀ Kammo ਨੇ ਮੈਨੂੰ ਧੋਖਾ ਦਿੱਤਾ ਸੀ ਨਹੀਂ, ਪਰ ਹਾਲਾਤ ਹੀ ਐਸੇ ਬਣ ਗਏ ਸੀ।
Kammo ਕਿੱਥੇ ਸੀ ਤੂੰ? ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ।
ਕੋਈ ਗੱਲ ਨਹੀਂ, ਸਮਾਂ ਪੈ ਗਿਆ ਨਾ ਸਭ ਕੁਝ ਠੀਕ ਹੋ ਜਾਂਦਾ। ਤੂੰ ਖੁਸ਼ ਹੈ ਨਾ?
Kammo.
ਮਾਂ ਇੱਕ ਮਿੰਟ ਗੱਲ ਕਰ ਲੈਂਦੇ, ਮਾਂ ਇੱਕ ਮਿੰਟ। ਮੰਮੀ ਮੇਰੀ ਗੱਲ ਸੁਣ, ਤੂੰ ਧਿਆਨ ਰੱਖੀ ਆਪਦਾ, ਮੈਂ ਇੱਥੇ ਹੀ ਹੈਗੀ, ਇੱਥੇ ਧਿਆਨ ਰੱਖੀ। ਮਾਂ ਮੇਰੀ ਗੱਲ ਤਾਂ ਸੁਣ, ਇੱਕ ਮਿੰਟ ਗੱਲ ਕਰ ਲੈਂਦੇ। ਮਾਂ ਦੇਖੀ ਉਹ ਕਿਵੇਂ ਹੋ ਰਿਹਾ ਹੈਗਾ, ਦੇਖ ਲੈ ਮਾਂ।
ਤੈਨੂੰ ਇੱਕ ਵਾਰਾ ਕਹਿਤਾ ਨਾ, ਆਹ ਲੱਛਣਾਂ ਕਰਕੇ ਨਹੀਂ ਮੈਂ ਤੇਰੇ ਕੋਲੇ ਆਉਂਦੀ ਸੀ। ਹੈਂ, ਤੂੰ ਸਿੱਧੀ ਹੋ ਕੇ ਘਰੇ ਤੁਰ ਪਾ, ਆ ਜਾ।
ਮੰਮੀ ਉਹ ਦੇਖੀ ਰੋਈ ਜਾਂਦਾ ਵਿਚਾਰਾ, ਭੱਗ ਜਾਣ ਦੇ ਮਾਂ, ਦੇਖ ਮਾਂ ਬਣ ਕੇ, ਮਾਂ ਮੈਂ ਤੇਰੇ ਪੈਰੀ ਹੱਥ ਲਾ ਦੇਣੀ ਮਾਂ ਬਣ ਕੇ, ਇੱਕ ਵਾਰ ਮੈਨੂੰ ਉਹਦੇ ਨਾਲ ਗੱਲ ਕਰ ਲੈ, ਮੈਂ ਉਹਨੂੰ ਸਮਝਾ ਦਿੰਨੀ ਆ ਮਾਂ, ਉਹਨੂੰ ਕੁਛ ਹੋ ਜਾਊਗਾ, ਦੇਖ ਕਿਵੇਂ ਰੋਈ ਜਾਂਦਾ।
ਕਿੱਥੋਂ ਮਰਨਗੇ ਨੀ? ਗੱਲ ਸੁਣ ਲੈ ਮੇਰੀ, ਇਹਦੇ ਕਰਕੇ ਆ ਤੇਰੀ ਜ਼ਿੰਦਗੀ ਬਰਬਾਦ ਹੋ ਗਈ, ਤੂੰ ਫੇਰ ਨਹੀਂ ਸੁਧਰਦੀ।
ਮਾਂ
ਇਸ ਬੰਦੇ ਨੇ ਤੈਨੂੰ ਨਰਕਾਂ 'ਚ ਪਾਤਾ।
ਮਾਂ ਮੈਂ ਮੰਨਦੀ ਆ, ਹੁਣ ਕਹਿਣਾ ਮੈਂ ਠੀਕ ਆ, ਮਾਂ ਬਣ ਕੇ ਮੈਨੂੰ ਇੱਕ ਵਾਰ ਉਹਦੇ ਨਾਲ ਗੱਲ ਕਰ ਲੈ।
ਹਾਂ,
ਸਨੀ, ਸਨੀ ਤੂੰ ਰੋਣਾ, ਮੇਰੀ ਗੱਲ ਸੁਣ, ਮੰਮੀ ਵੀ ਸਮਝਾ ਲੈਣ ਦੇ ਮੈਨੂੰ ਮਾਂ ਬਣ ਕੇ।
ਤੂੰ ਸਮਝਿਆ ਪਿਆ? ਚੱਲ
ਗੱਲ ਤਾਂ ਸੁਣ ਲੈ ਮਾਂ ਮੇਰੀ,
ਚੱਲ, ਸਮਝਾ ਲੈਣ ਦੇ ਇਹਨੂੰ।
ਮਾਂ
ਕਿੱਥੋਂ ਕਾਲੇ ਮੂੰਹ ਵਾਲਾ ਮੱਥੇ ਲੱਗ ਗਿਆ।
ਮਾਂ ਦੇਖ ਮੰਮੀ ਦੇਖ ਲਓ ਉਹਦੀ ਹਾਲਤ ਕਿਵੇਂ ਹੈਗੀ।
ਉਹਦੀ ਹਾਲਤ ਦਾ ਤਾਂ ਤੈਨੂੰ ਫਿਕਰ ਹੋ ਗਿਆ, ਤੇਰੀ ਹਾਲਤ ਦਾ ਫਿਕਰ ਨਹੀਂ।
ਮਾਂ ਦੇਖ ਰੋਈ ਜਾਂਦਾ।
ਬਹਿ ਜਾ ਇੱਥੇ। ਘਰ ਨੂੰ ਕੀ ਵੇਖਦੀ ਐ? ਉਹੀ ਘਰ ਹੈ ਜਿਹੜਾ ਛੱਡ ਕੇ ਗਈ ਐ।
ਮਾਂ ਘਰ ਤਾਂ ਉਹੀ ਆ, ਇਸ ਘਰ ਨੂੰ ਵੇਖਣ ਵਾਸਤੇ ਤਾਂ ਮੈਂ ਤਰਸੀ ਪਈ ਸੀ। ਮਾਂ ਹੁਣ ਵੀ ਤਾਂ ਗਈ ਆ ਨਾ, ਪਹਿਲਾਂ ਚੱਲ ਜਾਂਦੀ, ਹੁਣ ਵੀ ਮਿਲ ਲੈਂਦੀ ਵਿਚਾਰੇ ਨੂੰ। ਤੈਨੂੰ ਪਤਾ ਉਹਦੇ ਜਾਣ ਤੋਂ ਬਾਅਦ ਮੈਂ ਕਿੰਨਾ ਤੜਫੀ, ਮੈਂ ਇਕੱਲੀ ਰਹਿ ਗਈ ਸੀ ਮਾਂ, ਕਿਸੇ ਨੇ ਸਹਾਰਾ ਨਹੀਂ ਦਿੱਤਾ, ਕਿਸੇ ਨੇ ਸਹਾਰਾ ਨਹੀਂ ਦਿੱਤਾ ਮੈਨੂੰ।
ਮਿਲਣ ਨੂੰ ਤਾਂ ਮੇਰਾ ਵੀ ਬਹੁਤ ਜੀ ਕਰਦਾ ਸੀ, ਪਰ ਜਿਹੜੀਆਂ ਤੂੰ ਆ ਕਰਤੂਤਾਂ ਕਰਕੇ ਗਈ ਸੀ, ਜਦੋਂ ਮੈਨੂੰ ਬੰਤੋ ਨੇ ਦੱਸਿਆ ਕਿ ਤੇਰਾ ਜਮਾਈ ਮੁੱਕ ਗਿਆ, ਢਿੱਡ ਤਾਂ ਮੇਰਾ ਬਹੁਤ ਮੱਚਿਆ।
ਵੀ ਮੈਂ ਵੀ ਛੋਟੀ ਜਿਹੀ ਉਮਰ 'ਚ ਰੰਡੀ ਹੋ ਗਈ ਸੀ, ਵੀ ਮੇਰੀ ਧੀ ਨਾ ਰੰਡੀ ਹੁੰਦੀ। ਪਰ ਕਰਾਂ ਕੀ, ਜਦੋਂ ਆ ਗੱਲਾਂ ਤੇਰੀਆਂ ਪਿਛਲੀਆਂ ਯਾਦ ਕਰਦੀ, ਬਸ ਮੈਂ ਉਦੋਂ ਕਹਿ ਦਿੰਦੀ ਵੀ ਮਰਦੀ ਐ ਮਰਨ ਦੇ। ਹੁਣ ਵੀ ਮੈਨੂੰ ਬੰਤੋ ਨੇ ਆ ਕੇ ਕਿਹਾ ਵੀ ਤੇਰੀ ਧੀ ਰੁਲਦੀ ਫਿਰਦੀ ਐ, ਲੋਕਾਂ ਦੇ ਘਰਾਂ 'ਚ ਕੰਮ ਕਰਦੀ ਐ, ਵੀ ਤੂੰ ਇੱਕ ਵਾਰ ਆਪਦੀ ਧੀ ਕੋਲੇ ਜਾ, ਉਹਨੂੰ ਮਿਲ। ਉਹਦੇ ਕਹਿਣ ਤੇ ਮੈਂ ਤੇਰੇ ਕੋਲੇ ਗਈ, ਪਰ ਤੂੰ ਹੁਣ ਵੀ ਨਹੀਂ ਉਹ ਲੱਛਣਾਂ ਤੋਂ ਬਾਜ ਆਉਂਦੀ।
ਮਾਂ, ਤੂੰ ਮੈਨੂੰ ਵੀ ਸਮਝਣ ਦੀ ਕੋਸ਼ਿਸ਼ ਕਰ। ਤੂੰ ਜਲਦਬਾਜ਼ੀ ਦੇ ਵਿੱਚ ਪਤਾ ਮੈਨੂੰ ਕਿਹਦੇ ਨਾਲ ਵਿਆਹਿਆ ਸੀ? ਜਿਹੜਾ ਇਨਸਾਨ ਇੱਕ ਮਿੰਟ ਵੀ ਨਸ਼ੇ ਬਿਨਾਂ ਨਹੀਂ ਸੀ ਸਾਰ ਸਕਦਾ।
ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਉਹ ਨਸ਼ਾ ਕਰਦਾ ਹੈ। ਬੰਤੋ ਨੇ ਇਹ ਗੱਲ ਕਹੀ ਸੀ, ਕਹਿੰਦੀ ਕੱਲਾ ਮੁੰਡਾ ਹੈ, ਤੇਰੀ ਧੀ ਐਸ਼ ਕਰੂਗੀ। ਜਾਣ ਬੁੱਝ ਕੇ ਨਹੀਂ ਮੈਂ ਤੈਨੂੰ ਉੱਥੇ ਸਿੱਟਿਆ ਵੀ ਮੇਰੀ ਧੀ ਔਖੀ ਹੋਵੇ ਜਾਂ ਨਸ਼ੇੜੀ ਨਾਲ ਵਿਆਹਾਂ।
ਮਾਂ, ਮੈਂ ਤੇਰੀ ਇੱਜ਼ਤ ਰੱਖਣਾ ਚਾਹੁੰਦੀ ਸੀ। ਮੈਂ ਉਹਨੂੰ ਬਹੁਤ ਸਮਝਾਉਂਦੀ ਸੀਗੀ ਵੀ ਤੂੰ ਨਸ਼ਾ ਨਾ ਕਰ, ਨਾ ਕਰ। ਹੁਣ ਮੈਂ ਜਿੰਦੇ ਲਾ ਲਾ ਵੀ ਰੱਖਦੀ, ਪਰ ਜਦੋਂ ਉਹਨੂੰ ਤੋੜ ਲੱਗਦੀ ਸੀ ਨਾ, ਉਹ ਦਰਵਾਜ਼ੇ ਤੱਕ ਬੰਨ ਦਿੰਦਾ ਸੀ। ਫਿਰ ਮੈਨੂੰ ਭਰੋਸਾ ਦਵਾਉਂਦਾ, ਨਾ Kammo, ਮੈਂ ਸੁਧਰ ਜੂ, ਮੈਂ ਛੱਡ ਦੂੰ, ਮੈਨੂੰ ਖੇਤ ਜਾਣ ਦੇ, ਆਪਣਾ ਫਸਲ ਬਿਨਾਂ ਕੀ ਬਣੂ, ਆਪਾਂ ਭੁੱਖੇ ਮਰ ਜਾਂਗੇ। ਪਰ ਚੰਦਰਾ ਨਹੀਂ ਸੰਭਲਿਆ।
ਆਹੀ ਦੁੱਖ ਤਾਂ ਖਾ ਗਿਆ ਮੈਨੂੰ। ਕਰਾਂ ਵੀ ਮੈਂ ਕੀ, ਕਿਹਦੇ ਕੋਲੇ ਦੁੱਖ ਰੋਵਾਂ? ਮੈਂ ਕਿਸੇ ਕੋਲੇ ਤੇਰਾ ਦੁੱਖ ਵੀ ਨਹੀਂ ਰੋ ਸਕਦੀ ਸੀ, ਨਾ ਕਿਸੇ ਨੂੰ ਕੁਝ ਦੱਸ ਸਕਦੀ ਸੀ। ਬਸ ਮੈਂ ਵੀ ਅੰਦਰੋਂ ਅੰਦਰੀ ਘੁੱਟੀ ਜਾਂਦੀ ਸੀ। ਪਰ ਪੁੱਤ, ਮੈਂ ਤੈਨੂੰ ਹੁਣ ਇੱਥੇ ਲਿਆਈ ਆਂ। ਬਸ ਮੈਂ ਇਹੀ ਸਮਝਾਉਣੀ ਆ ਮੇਰੀ ਧੀ ਬਣ ਕੇ ਵੀ ਜਿਵੇਂ ਤੈਨੂੰ ਮੈਂ ਕਹੂੰਗੀ ਤੈਨੂੰ ਉਵੇਂ ਮੰਨਣਾ ਪਊਗਾ।
ਮਾਂ, ਮੈਂ ਉਵੇਂ ਕਰੂੰਗੀ, ਪਰ ਇੱਕ ਵਾਰ ਤੈਨੂੰ ਸਮਝਾ ਦੇਣ ਦਿੰਦੀ। ਮੇਰੇ ਕਰਕੇ ਇੱਕ ਜ਼ਿੰਦਗੀ ਹੋਰ ਖਰਾਬ ਹੋ ਰਹੀ ਹੈ ਮਾਂ।
ਪੁੱਤ,
ਮੈਂ ਨਹੀਂ ਚਾਹੁੰਦੀ ਮੇਰੇ ਹੱਥਾਂ 'ਚ ਮੇਰੇ ਘਰ ਵਾਲੇ ਦੀ ਜਾਨ ਨਿਕਲ ਗਈ, ਇਹ ਵੀ ਮਰ ਜੇ। ਮੈਂ ਨਹੀਂ ਚਾਹੁੰਦੀ ਮਾਂ, ਮੈਨੂੰ ਸਮਝਾਉਣ ਦਾ ਮੌਕਾ ਦੇ ਦੇ ਮਾਂ। ਮੈਂ ਇਹਦੇ ਵੱਲ ਮੁੜ ਕੇ ਵੀ ਨਹੀਂ ਵੇਖਦੀ, ਇੱਕ ਵਾਰ ਕਹਿ।
ਨਹੀਂ ਪੁੱਤ, ਤੂੰ ਸਮਝ ਮੇਰੀ ਗੱਲ। ਜਿਸ ਇਨਸਾਨ ਕਰਕੇ ਆਪਣੀ ਜ਼ਿੰਦਗੀ ਬਰਬਾਦ ਹੋਈ ਹੋਵੇ, ਉਸ ਦੇ ਮੱਥੇ ਦੁਬਾਰਾ ਨਹੀਂ ਲੱਗਣਾ ਚਾਹੀਦਾ। ਤੈਨੂੰ ਪਤਾ ਹੈ ਨਾ, ਸਾਰਾ ਕੁਝ ਤੇਰਾ ਇਸ ਇਨਸਾਨ ਕਰਕੇ ਹੋਇਆ। ਸਮਝ ਜਾ ਮੇਰੀ ਧੀਏ, ਹੁਣ ਮੈਂ ਤੈਨੂੰ ਪਿਆਰ ਨਾਲ ਸਮਝਾਉਣੀ ਆ। ਚੱਲ ਪੁੱਤ, ਰੋ ਨਾ ਹੁਣ, ਤੇ ਮੈਂ ਨਾ ਤੇਰੇ ਵਾਸਤੇ ਵਧੀਆ ਜੀ ਚਾਹ ਕਰਕੇ ਲਿਆਉਣੀ ਆ, ਠੀਕ ਹੈ?
ਮਾਂ, ਚਾਹ ਤਾਂ ਮੈਂ ਬਣਾ ਲੈਣੀ, ਤੂੰ ਬਹਿ ਜਾ।
ਨਹੀਂ ਨਹੀਂ ਪੁੱਤ, ਅੱਜ ਤੈਨੂੰ ਮੈਂ ਬਣਾ ਕੇ ਪਿਆਉਣੀ ਆ ਚਾਹ, ਠੀਕ ਹੈ ਨਾ? ਤੂੰ ਬੈਠ।
ਠੀਕ ਹੈ।
ਮੈਂ ਕਿਵੇਂ ਮਿਲੂੰਗੀ Sunny ਨੂੰ? ਮੈਂ ਉਹਦੀ ਇਹ ਹਾਲਤ ਨਹੀਂ ਵੇਖ ਸਕਦੀ। ਕੀ ਕਰਾਂ, ਕਿਵੇਂ ਮਿਲਾਂ? ਉਧਰੋਂ ਮਾਂ ਨਾਲ ਮਸਾਂ ਵਰਤਣ ਲੱਗੀ ਐ। ਜੇ ਮਾਂ ਨੂੰ ਪਤਾ ਲੱਗ ਗਿਆ, ਇਹਨੇ ਵੀ ਨਹੀਂ ਮੇਰੇ ਨਾਲ ਬੋਲਣਾ। ਮੈਂ ਕੀ ਕਰਾਂ? ਚਲ ਕੋਈ ਨਾ, ਕੋਸ਼ਿਸ਼ ਕਰੂੰਗੀ ਟਾਈਮ ਕੱਢ ਕੇ ਉਹਦੇ ਨਾਲ ਗੱਲ ਕਰਨ ਦੀ। ਕੀ ਹਾਲਤ ਬਣਾ ਰੱਖੀ ਹੈ ਝੱਲੇ ਨੇ ਆਪਦੀ।
ਦੇਖ ਲੈ ਭੈਣੇ, ਆਹ ਘਰ ਬਾਰ ਹੈਗਾ, ਆਹ ਮੁੰਡਾ ਬੈਠਾ ਹੈਗਾ, ਬਾਕੀ ਤੁਸੀਂ ਆਪਦੀ ਗੱਲ ਕਰ ਲਓ।
ਠੀਕ ਹੈ, ਕੋਈ ਗੱਲ ਨਹੀਂ ਬਾਈ, ਘਰ-ਬਾਰ ਤਾਂ ਜਿਹੇ ਜਿਹੇ ਆਪਣੇ ਹੁੰਦੇ ਆ ਜੱਟ ਜ਼ਿਮੀਂਦਾਰਾਂ ਦੇ, ਉਹੋ ਜਿਹਾ ਹੈਗਾ।
ਹਾਂ,
ਤੇ ਮੁੰਡਾ ਵੀ ਠੀਕ ਹੈ, ਚੱਲ ਜਿਹੇ ਜਿਹਾ ਥੋੜਾ ਜਿਹਾ ਮੇਰੀ ਕੁੜੀ ਤੋਂ ਵੱਡਾ ਹੈ, ਚੱਲ ਮੇਰੀ ਕੁੜੀ ਵੀ ਨਿਆਣੀ ਹੈ, ਚੱਲ ਜਵਾਕ ਸਮਝਦਾਰ ਹੋਵੇ ਤਾਂ ਕਬੀਲਦਾਰੀ ਚੱਕ ਲੈਂਦਾ ਹੈ।
ਚੱਕ ਲੈਂਦਾ ਹੈ। ਜੇ ਦੋਨੇ ਇੱਕੋ ਜਿਹੇ ਹੋਣ, ਕਬੀਲਦਾਰੀ ਉਹ ਰੁਲ ਜਾਂਦੀ ਹੈਗੀ।
ਹਾਂ, ਬਾਕੀ ਤਾਂ ਮੈਂ ਕਹਿੰਦੀ ਆ ਬਾਈ ਵੀ ਦੇਖ ਲੈ, ਮੈਂ ਤਾਂ ਕੱਲੀ ਕਹਿ ਰਹੀ ਹੈਗੀ ਆ, ਦੇਣ ਲੈਣ ਨੂੰ ਕੁਛ ਨਹੀਂ ਮੇਰੇ ਕੋਲ।
ਅਹ ਸਾਨੂੰ ਕੁਛ ਨਹੀਂ ਚਾਹੀਦਾ ਜੀ, ਲੈਣ ਦੇਣ ਨੂੰ ਆਪਾਂ ਕੁਛ ਨਹੀਂ ਮੰਗਣਾ ਜੀ, ਨਾ ਹੀ ਸਾਨੂੰ ਕੁਛ ਚਾਹੀਦਾ ਜੀ। ਸਾਨੂੰ ਤਾਂ ਐਂ ਵੀ ਚੱਲ ਮੇਰਾ ਵਿਆਹ ਹੋ ਜੇ, ਇਹੀ ਬਹੁਤ ਹੈ ਜੀ। ਪਹਿਲਾਂ ਮੈਂ ਮਾਸੀ ਦੀ ਢੇਰੀ 'ਤੇ ਸੀਗਾ ਜੀ, ਮੈਨੂੰ ਪਤਾ ਸੀ ਲੱਗ ਗਿਆ ਕਿ ਵੀ ਜ਼ਮੀਨ ਉਹ ਆਪਣੇ ਨਾਂ ਕਰਾਉਂਦੇ ਨੇ, ਇਸ ਕਰਕੇ ਹੁਣ ਮੇਰਾ ਜ਼ਰੂਰੀ ਹੋ ਗਿਆ ਜੀ।
ਤਾਂ ਹੀ ਨਹੀਂ ਪੁੱਤ ਫਿਰ ਉਹਨਾਂ ਨੇ ਵਿਆਹ ਹੋਣ ਦਿੱਤਾ ਤੇਰਾ।
ਹਾਂਜੀ। ਉਹ ਕਦੋਂ ਹੋਣ ਦਿੰਦੇ ਸੀ?
ਲਾਲਚ ਹੁੰਦਾ ਭੈਣੇ ਹਰੇਕ ਨੂੰ।
ਹਾਂਜੀ।
ਹੈਂ, ਜ਼ਮੀਨ ਦੇ ਮਾਰੇ ਇਹਨੂੰ ਬਿਠਾਈ ਬੈਠੇ ਸੀ ਉੱਥੇ।
ਹਾਂ,
ਜਦੋਂ ਆਪਦੇ ਧੀਆਂ ਪੁੱਤ ਵਿਆਹ ਲਏ ਉਦੋਂ ਇੱਧਰ ਨੂੰ ਤੋਰਤਾ। ਕੋਈ ਨਹੀਂ ਅੱਜ ਕੱਲ ਕਿਸੇ ਦਾ।
ਬਸ ਅੱਜ ਕੱਲ ਆਪਦੇ ਕਿਹੜੇ ਆ, ਆਪਦੇ ਤਾਂ ਸਾਰੇ ਜੜਾਂ ਨੂੰ ਦਾਤੀ ਪਾਉਣ ਵਾਲੇ ਹੁੰਦੇ ਨੇ।
ਹਾਂ, ਇਹ ਤਾਂ ਹੈ, ਤਾਂ ਹੀ ਤਾਂ ਹੈ।
ਬਾਕੀ ਜੀ ਖਾਣ ਪੀਣ ਦੀ ਜਿਹੜੀ ਗੱਲ ਹੈ ਜੀ, ਉਹ ਮੈਂ ਕੁਛ ਨਹੀਂ ਨਸ਼ਾ ਪੱਤਾ ਕੁਛ ਨਹੀਂ ਕਰਦਾ ਹੈਗਾ ਜੀ, ਸਿੰਪਲ ਜਿਹਾ ਬੰਦਾ ਜੀ ਮੈਂ।
ਬਸ ਪੁੱਤ, ਮੈਂ ਤਾਂ ਹੀ ਡਰਦੀ ਆ ਵੀ ਨਸ਼ਾ ਪਤਾ ਨਾ ਕਰਦਾ ਹੋਵੇ, ਮੇਰੀ ਧੀ ਨੂੰ ਕੋਈ ਦੁੱਖ ਨਾ ਹੋਵੇ।
ਹਾਂਜੀ। ਮੈਨੂੰ ਤਾਂ ਐਂ ਜੀ, ਚਲੋ ਰੋਟੀ ਪਾਣੀ ਮੈਂ ਆਪ ਆਪ ਕਰਦਾ, ਆਪਦੇ ਹੱਥ ਫੂਕਦਾ, ਕੱਲ੍ਹ ਨੂੰ ਚੱਲ ਫਿਰ ਮੇਰੀ ਰੋਟੀ ਪਾਣੀ ਬਣਨ ਲੱਗ ਜੇ।
ਸਹੀ ਗੱਲ ਹੈ, ਬੁੜੀਆਂ ਨਾਲ ਹੀ ਘਰ ਹੁੰਦੇ ਆ ਨਾਲੇ।
ਠੀਕ ਹੈ ਫਿਰ, ਜਿਵੇਂ ਬਾਕੀ ਤੂੰ ਗੱਲ ਕਰ ਲੈ।
ਕੋਈ ਨੀ।
ਹਾਂ
ਗੱਲ ਤਾਂ ਹੁਣ ਤਾਂ ਮੈਂ ਬਾਈ ਨੂੰ ਸਾਰਾ ਕੁਝ ਦੱਸਿਆ ਵੇ ਹੀ ਹੈ।
ਹਾਂ,
ਬਸ ਤੈਨੂੰ ਆਏਂ ਸੀ ਵੀ ਕਿਰਾਂ ਦਿਖਾ ਦਈਏ ਘਰ ਬਾਰ ਤੇ ਭਾਈ ਮੁੰਡਾ ਦਿਖਾ ਦਈਏ ਹਨਾ।
ਬਸ ਠੀਕ ਹੈ, ਕੋਈ ਨਾ, ਘਰ ਬਾਰ ਸਾਰਾ ਪਸੰਦ ਹੈ ਮੇਰੇ।
ਹਾਂ, ਬਾਕੀ ਜਦੋਂ ਤੂੰ ਗੱਲ ਭਾਈ ਸਾਡੇ ਤੇ ਛੱਡੀ ਐ ਤੇ ਹੁਣ ਅਸੀਂ ਕਿਹੜਾ ਹਨਾ ਭਾਈ ਬੇਈਮਾਨੀ ਕਰਨੀ ਹੈ ਕੋਈ।
ਹਾਂ
ਬੇਈਮਾਨੀ ਕਾਹਦੀ ਹੈ ਬਈ?
ਹਾਂ, ਜਿਹੜਾ ਕੁਛ ਹੈ ਤੇਰੇ ਸਾਹਮਣੇ ਹੈ।
ਜਿਹੜਾ ਕੋਈ ਬੇਈਮਾਨੀਆਂ ਕਰਦਾ ਨਾ ਇਹੋ ਜਿਹੇ ਕੰਮਾਂ 'ਚ ਧੀਆਂ ਧਿਆਣੀਆਂ ਦੇ, ਉਹ ਆਪਾਂ ਦਾ ਭਾਗੀ ਬਣ ਜਾਂਦਾ ਹੈ।
ਹਾਂ,
ਮੈਂ ਤਾਂ ਬਾਈ ਦੇਖਣ ਵੀ ਨਹੀਂ ਆਉਂਦੀ, ਬੰਤੋ
ਉਹੀ ਤਾਂ ਹੈ।
ਹੂੰ।
ਕਹਿਣ ਲੱਗ ਗਈ, ਕਹਿੰਦੀ ਨਹੀਂ ਤੂੰ ਚੱਲ ਦੇਖਿਆ ਮਾੜਾ ਜਿਹਾ ਨਿਗਾਹ ਥਾਣੀ ਦੀ ਕੱਢਿਆ।
ਨਹੀਂ ਬਾਈ, ਤੇਰਾ ਤਾਂ ਹੱਕ
ਹਾਂ
ਨਹੀਂ ਬਾਈ, ਤੁਹਾਡਾ ਹੱਕ ਹੈ ਕਿਰਾ।
ਬਣਦਾ ਹੀ ਆ ਫਿਰ। ਹਾਂ, ਹੁਣ ਜੇ ਪਿਓ ਹੁੰਦਾ ਤਾਂ ਭਾਈ ਪਿਓ ਆਉਂਦਾ।
ਹਾਂ,
ਹੁਣ ਜਦੋਂ ਪਿਓ ਦੀ ਥਾਂ ਵੀ ਤੂੰ ਐ, ਮਾਂ ਦੀ ਥਾਂ ਵੀ ਤੂੰ ਐ, ਤੇ ਤੈਨੂੰ ਹੀ ਆਉਣਾ ਪਊਗਾ।
ਮਾਂ ਦੀ ਤੂੰ ਹੈ। ਹਾਂ ਹਾਂ।
ਬਸ ਮੈਂ ਹੀ ਸੋਚਦੀ ਆਂ ਵੀ ਮੇਰੀ ਕੱਲੀ ਕਹਿਰੀ ਕੁੜੀ ਹੈ, ਸੌਖੀ ਰਹੇ ਬਸ, ਹੋਰ ਮੈਨੂੰ ਕੋਈ ਕਿਸੇ ਗੱਲ ਦੀ ਟੈਨਸ਼ਨ ਨਹੀਂ।
ਦੇਖ ਭੈਣੇ, ਨਸ਼ੇ ਦੀ ਜ਼ਿੰਮੇਵਾਰੀ ਮੈਂ ਲੈਂਦਾ ਇਹਦੀ ਫੁੱਲ। ਪਹਿਲਾਂ ਵੀ ਮੈਂ ਭੈਣ ਨੂੰ ਕਹਿ ਕੇ ਹਟਿਆ ਸੀਗਾ, ਜਦੋਂ ਪਹਿਲਾਂ ਗੱਲ ਤੋਰੀ ਆ ਸੀ
ਠੀਕ ਹੈ,
ਹੂੰ।
ਵੀ ਨਸ਼ੇ ਦੀ ਫੁੱਲ ਗਰੰਟੀ ਮੇਰੀ, ਜੇ ਨਸ਼ਾ ਕਰ ਵੀ ਜਾਵੇ ਮਾੜਾ ਮੋਟਾ ਤਾਂ ਸਿਰ ਮੇਰਾ ਤੇ ਜੁੱਤੀਆਂ ਤੁਹਾਡੀਆਂ।
ਬਸ ਜਦੋਂ ਤੁਸੀਂ ਇੰਨੀ ਜ਼ਿੰਮੇਵਾਰੀ ਲੈਂਦੇ ਹੋ, ਠੀਕ ਹੈ ਫਿਰ ਬਾਕੀ।
ਹਾਂ।
ਹਾਂ, ਬਸ ਠੀਕ ਹੈ।
ਹਾਂ,
ਹਾਂ।
ਦੇਖ ਬਾਈ, ਹਾਂ ਸਾਨੂੰ ਤਾਂ ਗੱਲ ਫਿੱਟ ਹੈ ਹਨਾ। ਬਾਕੀ ਆਪਾਂ ਦੇਖ ਲਾਂਗੇ, ਕੁਝ ਦਿਨ ਰੱਖ ਲਾਂਗੇ, ਕੋਈ ਉਧਰੋਂ ਵੀ ਪੇਟ ਦਿਖਾਈ ਕਰਾ ਦਿਆਂਗੇ, ਕੋਈ ਸ਼ਗਨ ਸੱਪਾ ਕਰ ਲਾਂਗੇ ਪਹਿਲਾਂ।
ਹਾਂ ਹਾਂ, ਉਹ ਤਾਂ ਜ਼ਰੂਰੀ ਆ।
ਹਨਾ। ਹਾਂ।
ਹਾਂ, ਸ਼ਗਨ ਸੱਪਾ ਕਾਹਦਾ ਕਰਾਂ, ਮੈਂ ਤਾਂ ਕਹਿਣਾ ਬਸ ਦੇਖ ਰਖਾਈ ਕਰਕੇ ਚੁੰਨੀ ਚੜਾ ਕੇ ਤੋਰ ਹੀ ਦੇਵਾਂਗੇ।
ਬਸ ਐਂ ਕਰ ਲਿਓ, ਚੱਲ ਕਈ
ਚੱਲ ਕੋਈ ਨਾ। ਹਾਂ
ਹਾਂ
ਵਾਰ ਇਹਨਾਂ ਨੇ ਕਿਸੇ ਨੇ ਆਪਦੇ ਰਿਸ਼ਤੇਦਾਰ ਨੂੰ ਸੱਦਣਾ ਹੁੰਦਾ ਹੈ।
ਹਾਂ ਹਾਂ
ਨਹੀਂ ਨਹੀਂ, ਰਿਸ਼ਤੇਦਾਰ ਤਾਂ ਕਿਹੜੇ ਸੱਦਣੇ ਜੀ, ਰਿਸ਼ਤੇਦਾਰਾਂ ਨਾਲ ਤਾਂ ਆਪਣੀ ਬਹੁਤ ਘੱਟ ਬਣਦੀ ਹੈ ਜੀ।
ਚੱਲ ਠੀਕ ਹੈ ਪੁੱਤ, ਉਹ ਤਾਂ ਆਪਦੇ ਰਿਸ਼ਤੇਦਾਰਾਂ ਦਾ ਆਪ
ਹਾਂਜੀ।
ਹਾਂ, ਚਲੋ ਆ
ਨੂੰ ਪਤਾ ਹੁੰਦਾ ਵੀ ਕਿਹੋ ਜਿਹੇ।
ਚੱਲ ਚੰਗਾ ਬਾਈ।
ਜਾਓ।
ਨਹੀਂ ਨਹੀਂ, ਬੈਠੋ, ਮੈਂ ਚਾਹ ਲੈ
ਹਾਂ, ਨਾ ਨਾ,
ਹਾਂ, ਓਕੇ ਬਈ।
ਕੇ ਆਉਣਾ ਜੀ ਤੁਹਾਡੇ ਵਾਸਤੇ।
ਨਹੀਂ ਨਹੀਂ,
ਚਾਹ ਨਹੀਂ ਪੀਣੀ, ਨਾ ਨਾ ਬਸ।
ਨਾ, ਆ ਜਾ।
ਚਲੋ
ਹਾਂ, ਚੰਗਾ ਭਾਈ।
ਚੰਗਾ।
ਚੰਗਾ ਵੀ ਵਿੰਦਰ ਸਿੰਘ, ਸਤਿ ਸ੍ਰੀ ਅਕਾਲ। ਚਲੋ ਆਇਆ ਕਰੋ ਭੈਣੇ ਫਿਰ, ਤੁਸੀਂ ਬੈਠੋ ਗੱਡੀ 'ਚ ਹੈਂ, ਤੇ ਮੈਂ ਨਾ ਮਾੜੀ ਜੀ ਬਿੰਦਰ ਨਾਲ ਗੱਲ ਕਰਕੇ ਆਉਣਾ। ਚੰਗਾ?
ਠੀਕ ਹੈ ਬਾਈ, ਕਰਿਆ ਕੋਈ
ਕੋਈ ਨੀ ਬਾਈ।
ਹਾਂ, ਆ ਜਾਣਾ ਮੈਂ, ਕੋਈ ਨਹੀਂ।
ਨਾ।
ਕੋਈ ਨੀ, ਕੋਈ ਨੀ।
ਹਾਂ, ਤੁਸੀਂ ਬੈਠੋ
ਚੰ
ਚੱਲ ਸੁਖਪਾਲ।
ਗੱਡੀ 'ਚ, ਆ ਗਿਆ ਮੈਂ।
ਚੰਗਾ।
ਹਾਂ
ਮੁੰਡਾ ਤਾਂ ਨਰਮ ਲੱਗਿਆ ਮੈਨੂੰ।
ਹਾਂ, ਦੇਖਣ 'ਚ ਤਾਂ ਭਾਈ ਲੱਗਦਾ।
ਹਾਂ।
ਹਾਂ ਵੀ ਬਿੰਦਰਾ।
ਹਾਂ ਬਾਈ।
ਹੂੰ, ਦੇਖ ਲਾ ਘਰ ਬਾਰ ਸਾਰਾ ਕੁਛ ਉਹਨਾਂ ਦਾ ਫਿੱਟ ਆ ਗਿਆ।
ਠੀਕ ਹੈ ਬਾਈ।
ਠੀਕ ਆ ਨਾ?
ਹਾਂ ਹਾਂ।
ਤੇ ਮੇਰੇ ਪੈਸੇ ਦਾ ਹੱਲ ਕਰਕੇ ਰੱਖੀ।
ਤੇਰੇ ਪੈਸੇ ਦਾ ਹੱਲ ਬਾਈ ਹੁਣੀ ਕਰ ਦਿੰਦਾ।
ਠੀਕ ਆ ਨਾ?
ਬਸ ਮੈਂ ਜਾਣਾ ਹੀ ਆੜ੍ਹਤੀਏ ਕੋਲੇ।
ਤੂੰ ਕਹਿੰਦਾ ਸੀ ਨਾ ਵੀ ਟਿੱਬੇ ਦੇ ਪਾਣੀ ਤੇ ਟਿੱਬੇ ਦੇ ਉੱਤੋਂ ਦੀ ਚੜਾਤਾ ਪਾਣੀ ਆਪਾਂ।
ਬਹੁਤ ਬਹੁਤ ਮਿਹਰਬਾਨੀ ਬਾਈ ਤੇਰੀ।
ਹਾਂ, ਤੇ ਰੁਪਈਏ ਸੱਚ ਮੈਂ ਭਰਾਵਾ ਸ਼ਗਨ ਤੋਂ ਪਹਿਲਾਂ ਲਾਉਂ, ਜਦੋਂ ਸ਼ਗਨ ਪਾਉਣ ਲੱਗੇ ਉੱਥੇ।
ਮੈਂ ਕਿਹਾ ਜਦੋਂ ਤੂੰ ਕਹੇਗਾ ਮੈਂ ਉਹਦੀ ਦੇ ਦੂੰ, ਹੋਰ ਦੱਸ।
ਹਾਂ, ਆਪਦਾ ਅਰੇਂਜਮੈਂਟ ਕਰ, ਅਰੇਂਜਮੈਂਟ ਕਰਕੇ ਰੱਖੀ ਦੀ ਨਾਲ ਲੈ।
ਠੀਕ ਹੈ ਨਾ? ਜ਼ਬਾਨ ਰਹੀ ਤੇਰੇ ਨਾਲ। ਅਰੇਂਜਮੈਂਟ ਆਪਣੇ ਕੋਲ ਹੋਇਆ ਪਿਆ, ਆਪਣੇ ਕੋਲੇ ਕਾਹਦੀ ਕਮੀ ਹੈ?
ਹਾਂ ਹਾਂ, ਚੱਲ।
ਹੈਂ, ਮੈਂ ਜਾਨ ਜਾਨਾ ਬਸ ਆੜ੍ਹਤੀਏ ਕੋਲੇ ਤੇ ਮੈਂ ਦਿੰਦਾ ਤੈਨੂੰ ਪੈਸੇ ਫਿਰ।
ਹਾਂ ਚੰਗਾ, ਫਿਰ ਉਹ ਉਡੀਕੀ ਜਾਂਦੀਆਂ ਬੁੜੀਆਂ ਮੈਨੂੰ।
ਹਾਂ ਹਾਂ, ਚਲੋ ਠੀਕ ਹੈ, ਧੰਨਵਾਦ ਬਾਈ।
ਚੰਗਾ, ਹੋਰ।
ਆ ਪਈ ਐ ਲੈ ਕਰਮੋ।
ਨੀਂਦ ਲਾਉਂਦੀ ਹੈ ਤਾਂ ਭਾਈ।
ਲੈ ਕੇ ਨੀਂਦ ਲੈ ਲਾਉਂਦੀ ਆ। ਮੈਂ ਪੈਣਾ ਹੀ ਸੀ, ਬਾਹਰੋਂ ਤਾਂ ਤੁਸੀਂ ਲੋਕ ਲਾ ਗਈਆਂ, ਤੁਸੀਂ ਕਿੱਥੇ ਗਈਆਂ ਸੀ?
ਲੈ
ਕੰਮ ਗਈਆਂ ਸੀ ਪੁੱਤ ਤਾਂ ਥੋੜਾ ਜਿਹਾ।
ਨਾ ਫੇਰ ਕੀ ਹੋ ਗਿਆ ਜੇ ਜਿੰਦਾ ਲਾ ਗਈਆਂ? ਤੈਂ ਕੀ ਕਰਾਉਣਾ ਸੀ?
ਘਰੇ ਜੀ ਨਹੀਂ ਸੀ ਲੱਗਦਾ, ਮੈਂ ਕਿਹਾ ਮੈਂ ਕਿਸੇ ਸਹੇਲੀ ਕੋਲ ਜਾ ਆਉਂਦੀ।
ਲੈ ਟਿਕ ਜਾ, ਜਾ ਆਂਦੀ ਸਹੇਲੀ ਕੋਲੇ, ਰੱਜੀ ਨੀ ਸਹੇਲੀਆਂ ਨੂੰ ਮਿਲ ਮਿਲ ਕੇ।
ਕੀ ਕਰਾਉਣਾ ਪੁੱਤ ਸਹੇਲੀਆਂ ਤੋਂ, ਤੇਰੀ ਜ਼ਿੰਦਗੀ ਤਾਂ ਨਰਕ ਬਣੀ ਪਈ ਐ, ਤੇ ਜੇ ਇਹ ਦੁੱਖ ਕਿਸੇ ਨੂੰ ਸੁਣਾਏਗੀ ਤਾਂ ਅਗਲਾ ਦੋ ਬਣਾ ਕੇ ਗਾਹਾਂ ਲਾਊਗਾ। ਕੋਈ ਨੀ ਦੁੱਖ ਦੱਖ ਸੁਣਦਾ ਅੱਜ ਕੱਲ੍ਹ ਕਿਸੇ ਦੇ, ਆਪਦੇ ਘਰੇ ਰਾਮ ਰਾਮ ਕਰ।
ਇਹਨੂੰ ਇਹ ਨਹੀਂ ਨਾ ਪਤਾ ਅੱਗੇ ਬਾਹਲੀ ਇੱਜ਼ਤ ਬਣੀ ਹੈ ਨਾ।
ਮਾਂ ਉਹੀ ਗੱਲਾਂ ਕਿਉਂ ਦੁਹਰਾਉਣੀ ਆ? ਜੇ ਕਿਸੇ ਸਹੇਲੀ ਨੂੰ ਮਿਲੂੰਗੀ ਤਾਂ ਮਨ ਹੋਰ ਹੋ ਜਾਊਗਾ।
ਜਦੋਂ ਰੱਬ ਨੇ ਵਕਤ ਪਾਤਾ, ਸਹੇਲੀਆਂ ਕੀ ਤੇਰਾ ਮਨ ਹੋਰ ਕਰ ਦੇਣਗੀਆਂ?
ਤੂੰ ਚਾਰ ਦਿਨ ਆਈ ਆ ਵੀ ਮਾਂ ਨਾਲ ਦੁੱਖ ਸੁੱਖ ਕਰ।
ਨਾ ਮਾਸੀ, ਮੇਰੀ ਗੱਲ ਸੁਣੀ, ਤੂੰ ਮੈਨੂੰ ਨਾ ਮੇਰੇ ਘਰੇ ਹੀ ਲੈ ਚੱਲ, ਉੱਥੇ ਹੀ ਲੈ ਚੱਲ, ਮੈਂ ਤੇਰੇ ਨਾਲ ਹੀ ਵਗ ਚੱਲੂੰਗੀ ਹੁਣ।
ਲੈ ਵੇਖ ਲੈ, ਉੱਥੇ ਬੈਠੀ ਤਾਂ ਮਾਂ ਨੂੰ ਉਡੀਕਦੀ ਸੀ, ਹੁਣ ਜੇ ਮੈਂ ਮਾਂ ਨੂੰ ਮਿਲਾਤੀ ਤਾਂ ਹੁਣ ਆ ਕੇ ਮੈਨੂੰ ਉੱਥੇ ਲੈ ਜਾ।
ਹੱਦ ਹੋਈ ਪਈ ਐ।
ਮੈਂ ਮਿਲਣੀ ਨਾ ਮੰਮੀ, ਤੂੰ ਵੀ ਮੇਰੇ ਨਾਲ ਚੱਲ ਵੜ।
ਇੱਥੇ ਆਪਾਂ ਜਿੰਦਾ ਲਾ ਜਾਂਦੇ ਆ, ਮੇਰੇ ਘਰੇ ਚੱਲਦੇ ਆ।
ਦੇਖ, ਮਾਂ ਦੇ ਘਰੇ ਜਿੰਦਾ ਲਾਉਣਾ ਜ਼ਰੂਰੀ ਹੈ, ਉੱਥੇ ਜਿੰਦਾ ਲਾਉਣਾ ਤੈਨੂੰ ਔਖਾ ਹੈ। ਗੱਲਾਂ ਵੇਖ ਕਰਦੀ ਹੈ।
ਨਹੀਂ, ਉੱਥੇ ਤਾਂ ਮੈਂ ਜਾ ਆਉਂਦੀ ਹੁੰਦੀ ਆ, ਗੇੜਾ ਮਾਰ ਆਉਂਦੀ ਆ। ਆ ਜਿਹੜਾ ਤੂੰ ਕਿਹਾ ਸੀ ਮੈਨੂੰ ਕਿ ਧੂਪ ਬੱਤੀ ਕਰਾਈ, ਮੈਂ ਉਹ ਵੀ ਕਰ ਆਉਂਦੀ ਹੁੰਦੀ ਆ।
ਮਾਸੀ, ਪਰ ਆਪਦਾ ਘਰ ਤਾਂ ਆਪਦਾ ਹੀ ਹੁੰਦਾ ਨਾ।
ਕੋਈ ਨਾ ਫਿਰ, ਘਰ ਕਿਹੜਾ ਕਿਤੇ ਤੇਰਾ ਤੁਰ ਚੱਲਿਆ, ਘਰ ਤਾਂ ਉੱਥੇ ਹੀ ਰਹੂ।
ਧੂਪ ਬੱਤੀ।
ਮਨ ਹੌਲਾ ਕਰ ਲਾ ਚਾਰ ਦਿਨ ਮਾਂ ਨਾਲ ਦੁੱਖ ਸੁੱਖ ਕਰਕੇ।
ਬਸ ਮਾਂ ਨੂੰ ਮਿਲ ਲਈ ਇੰਨੀ ਬਹੁਤ ਆ। ਅੱਜ ਆਪਾਂ ਮਾਸੀ ਤੇਰੇ ਨਾਲ ਹੀ ਚੱਲ ਵੜਦੀ ਆ ਮੈਂ, ਤੂੰ ਚੱਲ ਵੜੀ।
ਲੈ, ਇਹ ਕਿਹੜਾ ਜਾਂਦੀ ਐ ਅੱਜ? ਇਹ ਕਿ ਮਿਲ ਲਈ ਮਾਂ ਨੂੰ, ਵੇਖ ਲੈ ਨਾ ਹੋਇਆ ਕੀ ਪਿਆ ਤੈਨੂੰ?
ਮੈਂ ਮੈਂ ਤਾਂ ਪੁੱਤ ਦੋ ਕੁ ਦਿਨ ਲਾਉਂਗੀ ਹਜੇ, ਜਿੱਦੇ ਗਈ ਤੈਨੂੰ ਲੈ ਜੂ ਜਾਂਦੀ ਹੋਈ।
ਦੋ ਕੁ ਦਿਨ?
ਆਹੋ।
ਦੋ ਦਿਨ ਤੂੰ ਇੱਥੇ ਕਿੱਥੇ ਰਵੇਂਗੀ?
ਸਾਨੂੰ ਪੁੱਤ ਕੰਮ ਹੈ ਥੋੜਾ ਜਿਹਾ ਇੱਥੇ ਜ਼ਮੀਨ ਦਾ, ਚਾਚੇ ਕਹਿਣਾ ਜਿਹੜੀ ਸਾਡੀ ਸਾਂਝੀ ਜ਼ਮੀਨ ਥੋੜੀ ਜਿਹੀ ਰਹਿ ਗਈ ਸੀ ਨਾ, ਉਹਦਾ ਕੰਮ ਹੈ ਤਾਂ ਕਰਕੇ।
ਚੱਲ ਫਿਰ ਕੋਈ ਨਾ, ਤੁਸੀਂ ਮੈਨੂੰ ਬੱਸ ਚੜਾ ਦਿਓ, ਮੈਂ ਵਗ ਜੂੰਗੀ।
ਨਹੀਂ ਕਾਹਨੂੰ, ਮੈਂ ਤੈਨੂੰ ਜਾਂਦੀ ਲੈ ਜੂੰਗੀ, ਕੋਈ ਨਹੀਂ, ਦੋ ਕੁ ਦਿਨ ਲੱਗਣਗੇ, ਫਿਰ ਚੱਲਾਂਗੇ ਆਪਾਂ।
ਕੋਈ ਨਾ, ਜੇ ਪਹਿਲਾਂ ਜਾਣਾ ਨਾ ਮੈਂ ਛੱਡ ਆਉਂਗੀ ਤੈਨੂੰ, ਤੂੰ ਫਿਕਰ ਨਾ ਕਰ।
ਜਾਏ ਕਰ, ਚਾਹ ਦੀ ਘੁੱਟ ਬਣਾ ਤੂੰ।
ਜਾ।
ਐਵੇਂ ਕਮਲ ਮਾਰੀ ਜਾਂਦੀ ਐ।
ਮਿੱਠਾ ਘੱਟ ਪਾਈ ਨਾਲੇ।
ਜੇ ਇਹਦੇ ਕੋਲੇ ਕੋਈ ਗੱਲ ਕਰਦੇ ਆ, ਇਹਨੇ ਨਹੀਂ ਆਪਣੀ ਗੱਲ ਪੂਰ ਚੜਨ ਦੇਣੀ।
ਮੈਂ ਨਾ ਕਰਾਂ ਇਹਦੇ ਕੋਲ ਕੋਈ ਗੱਲ?
ਕੋਈ ਗੱਲ ਨਾ ਕਰ, ਇਹਨੂੰ ਤਾਂ ਮੌਕੇ ਤੇ ਹੀ ਪਤਾ ਲੱਗੇ। ਐਵੇਂ ਕਿਸੇ ਪਾਸੇ ਟਿੱਬ ਗਈ ਤੂੰ ਕਿੱਥੋਂ ਭਾਲਦੀ ਫਿਰੇਂਗੀ?
ਇਹ ਵੀ ਗੱਲ ਠੀਕ ਹੈ ਤੇਰੀ। ਚੱਲ ਮੈਂ ਤਾਂ ਦੱਸਦੀ ਨਹੀਂ।
ਉਹੀ ਤਾਂ ਹੈ, ਲੋੜ ਹੀ ਨਹੀਂ ਬਸ ਤੂੰ ਦੱਸੀ ਨਾ ਵੀ ਅਸੀਂ ਕਿੱਥੇ ਗਈਆਂ ਸੀ।
ਹਾਂ,
ਤੇ ਮੈਂ ਹੁਣ ਜਾਨੀ ਆ, ਤੇ ਤੂੰ ਵਿੜਕ ਤਿੜਕ ਪੂਰੀ ਰੱਖੀ ਇਹਦੀ।
ਨਾ ਬਿੜਕ ਤਿੜਕੀ ਹੈ, ਬਾਹਰ ਤਾਂ ਮੈਂ ਇਹਨੂੰ ਜਾਣ ਨਹੀਂ ਦਿੰਦੀ।
ਆਹੋ।
ਬਸ ਤੂੰ ਉਹਨਾਂ ਨਾਲ ਗੱਲ ਪੱਕੀ ਕਰ ਲੈ, ਜਿਹੜਾ ਦਿਨ ਰੱਖਿਆ ਤੇ ਉਸ ਦਿਨ ਲੈ ਆਈ, ਚੁੱਪ ਕਰਕੇ ਇਹਨੂੰ ਤੋਰ ਦਾਂਗੇ।
ਬਸ ਕੋਈ ਨਹੀਂ, ਮੈਂ ਲਾਉਣੀ ਆ ਫੋਨ ਬਾਈ ਨੂੰ, ਤੇ ਛੂਟ ਸਾਟ ਮੈਂ ਆਪੇ ਸਮਾ ਲਿਆਉਂ ਉਧਰੋਂ।
ਹਾਂ, ਚੱਲ ਵਧੀਆ ਹੋਇਆ। ਹਾਂ, ਸੂਟ ਸਮਾ ਲਈ ਤੂੰ ਸੱਚ।
ਹਾਂ, ਜੇ ਇੱਥੋਂ ਕੋਈ ਫੜਾਏਗੀ ਤਾਂ ਮੈਂ ਪਤਾ ਲੱਗ ਜੂ ਇਹਨੂੰ।
ਹਾਂ, ਤੂੰ ਉੱਥੋਂ ਹੀ ਸਮਾ ਲਈ, ਉਧਰੋਂ ਹੀ ਲੈ ਆਈ।
ਆਹੋ, ਚੰਗਾ।
ਚੰਗਾ ਫਿਰ। ਚੱਲ ਆ ਵੀ ਬੰਤੋ ਨੇ ਵਧੀਆ ਕਰਿਆ ਵੀ ਇਹਨੂੰ ਰੋਟੀ ਸਿਰ ਪਾ ਦੇ, ਇਹਦੇ ਕੋਲੇ ਕੋਈ ਗੱਲ ਨਹੀਂ ਕਰਦੀ। ਢਿੱਡ ਤਾਂ ਬਥੇਰਾ ਮੱਚਦਾ ਹੈ ਜਦੋਂ ਇਹ ਲੋਕਾਂ ਦੇ ਕੰਮ ਕਰਦੀ ਹੈ। ਮੈਨੂੰ ਆਇਆ ਵੀ ਮੈਂ ਤਾਂ ਰੰਡਪਣਾ ਕੱਟ ਲਿਆ ਸੀ, ਚੱਲ ਮੇਰੀ ਧੀ ਨਾ ਕੱਟੇ।
ਬੁਲਾਓ ਭਾਈ ਕੁੜੀ ਨੂੰ ਫਿਰ।
ਕਰਮੋ ਪੁੱਤ,
ਹਾਂ ਮਾਂ।
ਪਾਣੀ ਲੈ ਕੇ ਆ।
ਹੋਰ ਭਾਈ, ਕੋਈ ਆਉਣ ਜਾਣ ਚ ਪਰੇਸ਼ਾਨੀ ਤਾਂ ਨਹੀਂ ਹੋਈ?
ਨਾ ਜੀ ਨਾ, ਕੋਈ ਪਰੇਸ਼ਾਨੀ ਨਹੀਂ ਹੋਈ, ਸਿੱਧਾ ਦਾ ਰਾਹ ਆਪਣਾ।
ਉਹ ਪੁਲ ਜੇ ਰਾਹ ਤਾਂ ਸਿੱਧਾ, ਪੁਲ ਦੇ ਥੱਲੇ ਪਾਣੀ ਖੜ ਜਾਂਦਾ ਬਾਈ, ਤਾਂ ਕਰਕੇ।
ਨਹੀਂ ਨਹੀਂ, ਹੁਣ ਤਾਂ ਹੈ ਨਹੀਂ ਸੀ। ਆ ਲੈ ਲਓ।
ਹਾਂ, ਫਿਰ ਬਸ ਹੁਣ ਕੋਈ ਕੜ ਕੁੜ ਤਾਂ ਹੋਣਾ ਮਸ਼ੀਨ ਜੀ ਲਾ ਕੇ, ਹੁਣ ਤੰਗ ਬਹੁਤ ਆ ਉੱਥੇ, ਲੋਕ ਲੰਘਦੇ ਟੱਪਦੇ ਬਹੁਤ, ਗੱਡੀਆਂ
ਹਾਂ,
ਆ ਮੀਂਹ ਕਰਕੇ ਤਾਂ ਹੀ ਹੋ ਜਾਂਦਾ ਹੈ।
ਭੇਡੀਆਂ ਵਾਲੇ ਔਖੇ ਹੁੰਦੇ ਹੈਗੇ। ਹਾਂ, ਟੋਬਾ ਬਣ ਜਾਂਦਾ ਉੱਥੇ ਤਾਂ।
ਹਾਂ,
ਉਹ ਤਾਂ ਖੜਦਾ ਹੀ ਬਾਹਲਾ ਪਾਣੀ ਆ, ਪੁਲ ਬਾਹਲਾ ਨੀਵਾਂ ਨਾ।
ਹਾਂ, ਬਾਹਲਾ ਨੀਵਾਂ ਕਰਕੇ।
ਹੂੰ।
ਹਾਂ।
ਚੱਲ ਬਈ ਆ ਰੁੱਤ ਆ ਮੀਂਹ ਦੀ ਹੁਣ।
ਚਲੋ ਬਈ, ਮੀਂਹ ਨੇ ਵੀ ਆਉਣਾ ਹੀ ਆਉਣਾ ਹੈ।
ਹਾਂ ਬਾਈ, ਦੱਸੋ ਫਿਰ।
ਹਾਂ ਵੀ ਕਾਕਾ, ਦੇਖ ਕੁੜੀ ਪਸੰਦ ਆ ਤੇਰੇ?
ਕੁੜੀ ਮੇਰੇ ਪਸੰਦ ਹੈ ਜੀ, ਬਸ ਰੋਟੀ ਪੱਕਦੀ ਹੋ ਜੂਗੀ।
ਸਹੀ ਗੱਲ ਹੈ ਬਾਈ, ਸਿਆਣੀ ਗੱਲ ਹੈ।
ਠੀਕ ਹੈ ਜੀ। ਹਾਂ।
ਜਾਏਂ ਕਰ, ਤੂੰ ਕੁੜੀ ਨੂੰ ਤਿਆਰ ਕਰ,
ਠੀਕ ਹੈ, ਚੰਗਾ। ਪਹਿਲਾਂ ਚਾਹ ਪਾਣੀ ਦਾ ਤਾਂ ਕਰ ਲਈਏ।
ਚਾਹ ਪਾਣੀ ਦਾ ਕੋਈ ਨਹੀਂ ਕਰ ਲੈਂਦੇ ਆ।
ਹਾਂ, ਚੰਗਾ, ਠੀਕ ਹੈ।
ਚੱਲ ਬਾਈ, ਤਿਆਰ ਕਰਦੇ ਆਂ ਅਸੀਂ ਕੁੜੀ ਨੂੰ, ਤੁਸੀਂ ਕਰੋ ਗੱਲਬਾਤ।
ਕਰ ਦਿਓ, ਕਰ ਦਿਓ, ਕਰ ਦਿਓ।
ਮੰਮੀ ਕਿਹਨੂੰ ਤਿਆਰ ਕਰਨ ਦੀ ਗੱਲ ਕਰੀ ਜਾਂਦੀ ਹੈ?
ਗੱਲ ਸੁਣ।
ਮਾਂ, ਪਹਿਲਾਂ ਮੈਨੂੰ ਦੱਸ, ਅਹ, ਕੌਣ ਹੈ ਇਹ?
ਹਾਂ,
ਕਿਹਨੂੰ ਤਿਆਰ ਕਰਨ ਦੀ ਗੱਲ ਕਰੀ ਜਾਂਦੇ ਨੇ?
ਦੱਸਦੀ ਆ ਮੈਂ ਤੈਨੂੰ, ਕੱਪੜੇ ਕੱਢ ਕੇ ਦਿੰਦੀ ਆ, ਪਹਿਲਾਂ ਤੂੰ ਕੱਪੜੇ ਪਾ।
ਮਾਂ, ਕੱਪੜੇ?
ਆਹੋ, ਲੈ ਫੜ, ਆ ਪਾ ਲੈ।
ਮਾਂ, ਇਹ ਤਾਂ ਮੇਰੇ ਕੱਪੜੇ ਨਹੀਂ ਹੈਗੇ।
ਤੈਨੂੰ ਜਦੋਂ ਕਹਿਤਾ ਨਾ ਮੈਂ, ਕੱਪੜੇ ਤੇਰੇ ਹੀ ਆ ਇਹ, ਤੂੰ ਪਾ।
ਮੇਰੇ ਨਾਲੇ ਮਾਂ ਲਾਲ ਫੁਲਕਾਰੀ।
ਆਹੋ,
ਮਾਂ, ਕੀ ਕਰੀ ਜਾਂਦੀ ਹੈ ਤੂੰ? ਕੌਣ ਨੇ ਇਹ?
ਤੇਰਾ ਨਾ ਮੈਂ ਵਿਆਹ ਕਰਦੀ ਆ, ਠੀਕ ਹੈ?
ਮਾਂ, ਤੇਰਾ ਦਿਮਾਗ ਸੈੱਟ ਆ?
ਕਿਉਂ?
ਤੂੰ ਮੈਨੂੰ ਧੋਖੇ ਨਾਲ ਤਾਂ ਕਰਕੇ ਲੈ ਕੇ ਆਈ ਆ। ਕੋਈ ਮੋਹ ਪਿਆਰ ਨਹੀਂ, ਕੋਈ ਮੋਹ ਪਿਆਰ ਨਹੀਂ ਹੈਗਾ ਤੇਰਾ ਮੇਰੇ ਨਾਲ।
ਅੱਛਾ, ਮੋਹ ਪਿਆਰ ਨਹੀਂ ਹੈ? ਨਹੀਂ, ਜੇ ਮੈਨੂੰ ਮੋਹ ਪਿਆਰ ਹੈ ਤਾਂ ਹੀ ਮੈਂ ਤੇਰਾ ਸੋਚਿਆ ਵੀ ਉੱਥੇ ਲੋਕਾਂ ਦੇ ਭਾਂਡੇ ਮਾਂਜਦੀ ਫਿਰਦੀ ਐ, ਤੈਨੂੰ ਮੈਂ ਰੋਟੀ ਸਿਰੇ ਕਰਦਾ। ਕੱਪੜੇ ਪਾ ਫੜ।
ਬਸ ਮਾਂ, ਮੈਨੂੰ ਨਹੀਂ ਲੋੜ।
ਹਾਂ।
ਮੈਂ ਲੋਕਾਂ ਦੇ ਭਾਂਡੇ ਮਾਂਜ ਕੇ ਰੋਟੀ ਖਾ ਲੂੰ, ਪਰ ਮੈਂ ਵਿਆਹ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾਗਾ।
ਅੱਛਾ, ਆ ਦਰ ਦਰ ਭੌਂਕ ਲੇਂਗੀ ਤੇ ਵਿਆਹ ਨਹੀਂ ਕਰਾਉਣਾ ਤੂੰ।
ਮ- ਮਾਂ, ਮੇਰੀ ਗੱਲ ਤਾਂ ਸੁਣ ਲੈ। ਮਾਂ, ਮੈਂ ਨਹੀਂ ਕਰਾਉਣਾ ਵਿਆਹ, ਮੈਂ ਨਹੀਂ ਕਰਾਉਣਾ।
ਤੂੰ ਕੱਪੜੇ ਫੜ। ਨਹੀਂ ਕਰਾਉਣਾ ਤਾਂ ਫੜ ਤੂੰ ਮੇਰਾ ਮਰੀ ਦਾ ਮੂੰਹ ਦੇਖੇਂਗੀ।
ਮਾਂ, ਕੀ ਕਰਦੀ ਹੈ? ਮਾਂ, ਮੇਰੀ ਗੱਲ ਸੁਣ। ਮਾਂ, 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 ਮੇਰੀ ਗੱਲ ਸੁਣ ਲੈ।
ਛੱਡ ਤੂੰ, ਛੱਡ ਦੇ। ਨਹੀਂ ਨਹੀਂ, ਨਾ ਛੱਡ।
ਮਾਂ ਬਣ ਕੇ, ਮਾਂ, ਮੈਂ- ਮਾਂ, ਮੇਰੀ ਗੱਲ ਸੁਣ।
ਇਹ ਕੀ ਕਰਦੀ ਐ ਤੂੰ ਸਿਆਣੀ ਬਿਆਣੀ ਹੋ ਕੇ?
ਹੋਰ ਬੰਤ ਕਰਾਂ ਨਾ ਤਾਂ ਮੈਂ ਕੀ ਕਰਾਂ, ਜਦੋਂ ਇਹ ਮੇਰੀ ਗੱਲ ਨਹੀਂ ਮੰਨਦੀ।
ਕਿਉਂ ਕਮਲੀ ਹੋਈ ਆ ਪੁੱਤ? ਜੇ ਅਸੀਂ ਤੇਰੇ ਬਾਰੇ ਕੁਝ ਸੋਚਿਆ ਤਾਂ ਤੇਰਾ ਭਲਾ ਹੀ ਸੋਚਿਆ। ਸਿਆਣੀ ਬਣ ਜਾ ਪੁੱਤ, ਆ ਲੈ ਕੱਪੜੇ ਤੇ ਤਿਆਰ ਹੋ ਜਾ ਮੇਰੀ ਧੀ, ਆਖੇ ਲੱਗ।
ਮਾਸੀ, ਇਹ ਤਾਂ ਧੱਕਾ ਹੋਇਆ ਨਾ।
ਧੱਕਾ ਨਹੀਂ ਇਹ, ਤੂੰ ਆਦੀ ਮਾਂ ਵੱਲ ਸੋਚ ਪੁੱਤ।
ਤੂੰ ਵੀ ਰਲ ਗਈ ਮੇਰੀ ਮਾਂ ਨਾਲ, ਦੋਨਾਂ ਨੇ ਰਲ ਕੇ ਮੇਰੇ ਨਾਲ ਧੋਖਾ ਕੀਤਾ ਹੈਗਾ।
ਤੇਰੇ ਨਾਲ ਅਸੀਂ ਕੋਈ ਧੋਖਾ ਨਹੀਂ ਕਰਦੀਆਂ। ਇਹਦਾ ਬੁਢੇਪਾ ਕੌਣ ਸਾਂਭੂ, ਤੇਰਾ ਬੁਢੇਪਾ ਕੌਣ ਸਾਂਭੂ? ਲੰਮੀ ਨਿਗਾਹ ਮਾਰ ਲਓ ਤੁਸੀਂ। ਆਖੇ ਲੱਗਤੀ ਬਣ ਕੇ, ਚੱਲ ਹੋ ਜਾ ਤਿਆਰ।
ਬੰਤ, ਇਹ ਮੇਰੇ ਬਾਰੇ ਸੋਚਦੀ ਨਹੀਂ ਵੀ ਮੇਰੀ ਮਾਂ ਦਾ ਕੀ ਬਣੂਗਾ। ਹੈਂ?
ਮਾਂ, ਤੂੰ ਨਹੀਂ ਜ਼ਿੰਦਗੀ ਕੱਢ ਰਹੀ ਤੇ ਮੈਂ ਨਹੀਂ ਕੱਢ ਸਕਦੀ ਫਿਰ?
ਪੁੱਤ, ਜ਼ਰੂਰੀ ਨਹੀਂ ਹੈਗਾ ਵੀ ਜਿਵੇਂ ਤੇਰੀ ਮਾਂ ਨੇ ਨਰਕ ਭਰੀ ਜ਼ਿੰਦਗੀ ਕੱਢੀ ਹੈ, ਤੂੰ ਵੀ ਕੱਢੇ।
ਮਾਸੀ, ਕਿਹੜੇ ਤੂੰ ਕਿਹੜੇ ਬੁਢਾਪੇ ਦੀ ਗੱਲ ਕਰਦੀ ਹੈ? ਮੈਨੂੰ ਤਾਂ ਇਹ ਦੱਸ ਦੇ, ਉਦੋਂ ਤੱਕ ਰਹਿਣਾ ਜਾਂ ਨਹੀਂ ਰਹਿਣਾ ਕਿਹਨੂੰ ਪਤਾ।
ਫਿਰ ਨਹੀਂ ਪਤਾ ਪੁੱਤ, ਆਪਾਂ ਰਹਿਣਾ ਹੀ ਹੋਵੇ ਉਹ ਵੀ ਨਾ ਤੈਨੂੰ ਪਤਾ। ਕੀ ਪਤਾ ਆਪਾਂ ਕਿੰਨੇ ਕੁ ਧੱਕੇ ਖਾਣੇ ਆ। ਨਾਲੇ ਕਹਿੰਦੇ ਹੁੰਦੇ ਆ, ਜਿਹੜਾ ਬੰਦਾ ਔਖਾ ਹੋਵੇ ਉਹਦਾ ਜ਼ਿਆਦਾ ਧੱਕੇ ਖਾ ਕੇ ਮਰਦਾ ਹੁੰਦਾ।
ਕਰਮੋ, ਮੈਂ ਤੇਰਾ ਚੰਗਾ ਹੀ ਸੋਚਦੀ ਹਾਂ ਧੀਏ, ਮੈਂ ਤੇਰਾ ਮਾੜਾ ਨਹੀਂ ਸੋਚਦੀ, ਪਰ ਤੂੰ ਮੇਰਾ ਕਹਿਣਾ ਮੰਨ ਲਾ।
ਆਖੇ ਲੱਗ ਪੁੱਤ, ਆਖੇ ਲੱਗ ਜਾ, ਸਿਆਣੀ ਬਣ, ਆਪਦੀ ਮਾਂ ਕੰਨੀ ਵੇਖ ਲਾ।
ਮੈਂ ਨਹੀਂ ਚਾਹੁੰਦੀ ਮੈਂ ਤੇ ਲੋਕਾਂ ਦੇ ਘਰਾਂ 'ਚ ਰੁਲੇ। ਮੈਂ ਤੈਨੂੰ ਬਹੁਤ ਔਖਾ ਨਾਲ ਪਾਲਿਆ ਸੀ। ਮੈਂ ਵੀ ਤੇਰੇ ਵਾਂਗੂ ਲੋਕਾਂ ਦਾ ਗੋਹਾ ਕੂੜਾ ਕਰਦੀ ਹੁੰਦੀ ਸੀ ਤਾਂ ਤੈਨੂੰ ਪਾਲਿਆ ਸੀ। ਪਰ ਮੈਂ ਸੋਚਦੀ ਹਾਂ ਵੀ ਮੇਰੀ ਧੀ ਤੇ ਮੇਰੇ ਵਾਲੇ ਹਾਲਾਤ ਨਾ ਆਉਣ।
ਕੋਈ ਗੱਲ ਨਹੀਂ, ਤੁਸੀਂ ਜਾਓ ਬਾਹਰ।
ਅੱਜ ਮੇਰੀ ਧੀ ਤਿਆਰ ਹੋ ਗਈ, ਚੰਗਾ ਸਿਆਣੀ ਬਣ। ਆ ਜਾ ਸੁਖਪਾਲ।
ਕਹਿੰਦੇ ਰੱਬ ਵੀ ਉਹਦੇ ਨਾਲ ਧੱਕਾ ਕਰਦਾ ਜਿਹੜਾ ਖੁਦ ਨਾਲ ਨਹੀਂ ਲੜ ਸਕਦਾ। ਇੱਥੇ ਆਪਦੇ ਵੀ ਬੈਰੀ ਬਣ ਗਏ। ਐਡਾ ਵੱਡਾ ਧੋਖਾ। ਮੈਂ ਉੱਥੇ ਇਕੱਲੀ ਠੀਕ ਸੀ। ਹਾਏ ਰੱਬਾ, ਮੈਂ ਕੀ ਕਰਾਂ, ਕੀ ਕਰਾਂ।
ਬਾਈ ਤੇਜੇ।
ਹਾਂ ਬਣੇ।
ਕੁੜੀ ਹੋਈ ਜਾਂਦੀ ਹੈ ਤਿਆਰ ਤੇ ਆਪਾਂ ਐਂ ਕਹਿੰਦੇ ਸੀ ਵੀ ਸ਼ਗਨ ਪਾ ਦਿੰਨੇ ਆ।
ਤਿਆਰ ਹੋਈ ਕੁੜੀ?
ਹਾਂ, ਹੋਈ ਜਾਂਦੀ ਹੈ ਤਿਆਰ ਬਸ।
ਅੱਛਾ।
ਹਾਂ।
ਭਾਈ ਤੇਜੇ।
ਹਾਂ ਵੀਰੇ।
ਮੈਂ ਕਹਿੰਦਾ ਜੀ ਸ਼ਗਨ ਤਾਂ ਲੋੜ, ਆਪਾਂ ਐਵੇਂ ਤੰਗ ਕਰਦੇ ਇਹਨਾਂ ਨੂੰ ਹਨਾ, ਤੇ ਆਪਾਂ ਕੁੜੀ ਨੂੰ ਸਿੱਧਾ ਲਈ ਜਾਂਦੇ ਹਾਂ।
ਹੂੰ। ਕੋਈ ਨਹੀਂ, ਕੁੜੀ ਨੂੰ ਤਾਂ ਲੈ ਜਾਂਗੇ।
ਕਾਹਦੇ ਵਾਸਤੇ ਖਰਚਾ ਕਰਾਉਣਾ?
ਤੂੰ ਮੇਰੀ ਗੱਲ ਸੁਣ ਪਹਿਲਾਂ ਇੰਦਰ।
ਚੱਲ ਆ ਵੀ ਠੀਕ ਹੈ ਹਨਾ, ਇਹ ਕਹਿੰਦਾ ਨਾਲ ਦੀ ਨਾਲ ਹੀ ਲੈ ਜਾਂਗੇ।
ਸਹੀ ਗੱਲ ਹੈ, ਨਾਲੇ ਆਪਦਾ ਫਿਕਰ ਮੁੱਕੂ,
ਹਨਾ, ਹੋਰ ਤੇ ਨਾਲੇ ਇੱਥੇ ਫਿਰ ਦੁਬਾਰੇ ਕਰਾਂਗੇ, ਲੋਕਾਂ ਨੂੰ ਪਤਾ ਲੱਗੂਗਾ।
ਨਾਲੇ ਕੀ ਖੱਟਣਾ ਆਪਾਂ ਖਰਚ ਕਰਕੇ, ਜਿਹੜਾ ਹੁੰਦਾ ਬਸ ਵਧੀਆ ਹੋ ਜਾਣ ਦੇ।
ਹਾਂ ਚੱਲ ਵਧੀਆ।
ਉਰੇ ਆ ਜਾ, ਇੱਥੇ ਭਰ ਦੇ ਵਿੱਚ।
ਕੀ ਗੱਲ ਹੈ?
ਲਿਆ ਪੇਮੈਂਟ ਦੇ ਮੇਰੀ।
ਪੈਸੇ ਪੈਸੇ ਤਾਂ ਮੈਂ ਨਾਲ ਲੈ ਕੇ ਨਹੀਂ ਆਇਆ, ਪੈਸੇ ਤਾਂ ਆੜ੍ਹਤੀਆਂ ਤੋਂ ਲੈ ਕੇ ਘਰੇ ਰੱਖੇ ਪਏ ਨੇ।
ਕਿਉਂ? ਬਿੰਦਰਾ, ਮੇਰੀ ਗੱਲ ਸੁਣ, ਆਪਣੀ ਲਿਹਾਜ਼ ਆ ਬਾਹਰ ਦੀ ਮੇਲਿਆਂ ਦੀ, ਤੂੰ ਆ ਹੋਰ ਪਿੰਡ ਦਾ, ਮੈਂ ਆ ਹੋਰ ਪਿੰਡ ਦਾ, ਠੀਕ ਹੈ ਨਾ? ਇਹ ਤਾਂ ਮੈਂ ਤੈਨੂੰ ਲਿਹਾਜ਼ ਦੇ ਤੌਰ ਤੇ ਤੈਨੂੰ ਰਿਸ਼ਤਾ ਕਰਾਤਾ ਵੀ ਵਿਚਾਰਾ ਔਖਾ ਹੁੰਦਾ, ਹੱਥ ਸਾੜਦਾ ਚੁੱਲ੍ਹੇ 'ਚ ਸਵੇਰੇ ਸ਼ਾਮ।
ਮੇਰੀ ਮੇਰੀ ਗੱਲ ਸੁਣ ਬਾਈ, ਕੁੜੀ ਨੂੰ ਨਾਲ ਤੋਰ ਦੇ, ਘਰੇ ਜਾ ਕੇ ਆ ਕੇ ਆਪਦੇ ਪਹਿਲਾਂ ਪੈਸੇ ਹੀ ਲੈ ਜੀ ਬਸ।
ਨਾ, ਕੁੜੀ ਨੂੰ ਆਪਾਂ ਕੱਲ੍ਹ ਨੂੰ ਲੈ ਜਾਂਗੇ, ਪਹਿਲਾਂ ਪੇਮੈਂਟ ਮੇਰੀ।
ਪੈਸੇ ਬਾਈ ਤੈਨੂੰ ਘਰੇ ਜਾ ਕੇ ਦੇ ਦਿੰਦਾ, ਘਰੇ ਪਏ ਆ, ਮੈਂ ਨਾਲ ਨਹੀਂ ਲੈ ਕੇ ਆਇਆ।
ਵੀਰੇ, ਕਿੰਨੇ ਰਿਸ਼ਤੇ ਕਰਾਤੇ ਮੈਂ, ਹਰੇਕ ਤੋਂ ਪੇਮੈਂਟ ਮੈਂ ਪਹਿਲਾਂ ਲੈਣਾ, ਤੈਨੂੰ ਫਿਰ ਵੀ ਮੈਂ ਕੁੜੀ ਦਿਖਾਤੀ ਪਹਿਲਾਂ।
ਚੱਲ ਇੱਕ ਵਾਰੀ ਤੂੰ ਕੁੜੀ ਨੂੰ ਤੋਰ ਦੇ, ਮੈਂ ਤੈਨੂੰ ਦੇ ਦਿੰਦਾ ਪੈਸੇ।
ਨਾ ਨਾ, ਬਿਲਕੁਲ ਗਲਤ ਹੈ। ਪਹਿਲਾਂ ਪੇਮੈਂਟ, ਤੈਨੂੰ ਮੈਂ ਫੇਰ ਕਹਿਣਾ ਵੀ ਲਿਹਾਜ਼ ਆਪਣੀ ਬਾਹਰ ਦੀ ਹੈ, ਇਹ ਮੈਂ ਮੇਰਾ ਬਿਜ਼ਨਸ ਆ, ਬਿਜ਼ਨਸ ਦੇ ਵਿੱਚ ਕੋਈ ਲਿਹਾਜ਼ ਨਹੀਂ, ਕੁਛ ਨਹੀਂ ਇਹਦੇ 'ਚ।
ਚੱਲ ਮੇਰਾ ਭਲਾ ਹੁੰਦਾ ਬਾਈ ਬਣ ਕੇ ਆਇਆ ਕੀ ਕਰਦਾ ਯਾਰ, ਤੈਨੂੰ ਘਰੇ ਜਾ ਕੇ ਮੈਂ ਤੈਨੂੰ ਕਹਿ ਤਾ ਵੀ ਪੈਸੇ ਦੇ ਦਿੰਦਾ, ਮੈਂ ਕਿਹੜਾ ਮੁੱਕਰਦਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜਦੋਂ ਮੈਂ ਇੰਨਾ ਕੁਛ ਕਰ ਸਕਦਾ ਤੇਰੇ ਵਾਸਤੇ, ਕੁੜੀ ਤੈਨੂੰ ਦਿਖਾਤੀ, ਸਾਰਾ ਕੁਛ ਫਿੱਟ ਕਰ ਲਿਆ, ਕਰ ਲਿਆ ਕਰਾਤਾ ਤੇਰਾ, ਠੀਕ ਹੈ ਨਾ?
ਹਾਂ।
ਤੇ ਫਿਰ ਪੇਮੈਂਟ ਦੇ ਮੇਰੀ, ਕੁੜੀ ਨੂੰ ਮੈਂ ਤੋਰ ਦੇਣਾ।
ਬਾਈ ਮੈਂ ਨਾਲ ਨਹੀਂ ਲੈ ਕੇ ਆਇਆ, ਮੈਂ ਤੈਨੂੰ ਕਹੀ ਜਾਂਦਾ ਵੀ ਘਰੇ ਪਏ ਨੇ, ਆੜ੍ਹਤੀਆਂ ਤੋਂ ਲੈ ਕੇ ਰੱਖੇ ਪਏ ਆ ਘਰੇ, ਪੈਸੇ ਤੇਰੇ ਪਏ ਆ, ਤੂੰ ਘਰੇ ਚੱਲ, ਮੈਂ ਤੈਨੂੰ ਥੇਲੀ ਤੇ ਨਾਲ ਦੀ ਨਾਲ ਹੀ ਧਰ ਦੂੰ।
ਨਾ ਨਾ, ਕੋਈ ਨਹੀਂ, ਕੱਲ੍ਹ ਨੂੰ ਪੇਮੈਂਟ ਪਾਵਾਂਗੇ ਨਾ, ਪਹਿਲਾਂ ਪੈਸੇ, ਬਾਅਦ ਚ ਕੁੜੀ, ਠੀਕ ਹੈ?
ਹਾਂ ਹਾਂ ਚੱਲ ਵਧੀਆ।
ਹਾਂ,
ਚਲ ਠੀਕ ਆ ਭੈਣ ਜੀ, ਅਸੀਂ ਕੱਲ੍ਹ ਨੂੰ ਆਵਾਂਗੇ, ਠੀਕ ਆ ਨਾ? ਤੇ ਕੱਲ੍ਹ ਨੂੰ ਕੁੜੀ ਨੂੰ ਚੜਾ ਕੇ ਚੁੰਨੀ ਲੈ ਜਾਂਗੇ।
ਕੱਲ ਨੂੰ ਬਈ?
ਹਾਂ।